ਜੇ ਬਿਕਰਮ ਮਜੀਠੀਆ ਨਸ਼ੇ ਤੇ Punjab ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ ਰਾਜਾ ਵੜਿੰਗ ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਤੇ ਹੁਣ ਤੁਹਾਡੇ ਵੇਲੇ ਵੀ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ ਰਿਹਾ। ਉਹ ਤੁਹਾਡੇ ਖਿਲਾਫ ਨਾ ਕਿਤੇ ਬੋਲਦਾ, ਨਾ ਕਿਤੇ ਪ੍ਰੋਟੈਸਟ ਕਰਦਾ। ਫਿਰ ਤੁਹਾਡਾ Punjab ਦੇ ਨਾਲ ਪ੍ਰੇਮ ਕਿੱਥੇ ਆ? ਕੀ ਉਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ? ਇਹ ਸੱਚਾ ਪਿਆਰ ਹੋਊਗਾ ਵੀ ਇੱਕ ਮਤਲਬ ਇੱਕ ਤਰਫਾ ਨਾ ਚੱਲਿਆ ਜਾਵੇ, ਨਿਰਪੱਖ ਹੋ ਕੇ ਇਹ ਜਾਂਚ ਕੀਤੀ ਜਾਵੇ, ਨਿਰਪੱਖ ਹੋ ਕੇ ਉਹਨੂੰ ਵੀ ਅੰਦਰ ਦਿੱਤਾ ਜਾਵੇ। ਇਹ ਨਹੀਂ ਵੀ ਜਿਹੜਾ ਤੁਹਾਡੇ ਪੈਰੀ ਪੈ ਗਿਆ, ਜਿਹੜਾ ਤੁਹਾਡੀ ਈਨ ਮੰਨ ਗਿਆ ਤੇ ਉਹ ਜਿੰਨਾ ਮਰਜ਼ੀ Punjab ਨੂੰ ਉਹਨੇ ਲੁੱਟਿਆ ਹੋਵੇ ਉਹਨੂੰ ਕੁਝ ਨਹੀਂ ਕਹਿਣਾ। ਅਸਲੀ ਇਨਕਲਾਬ ਇਹ ਹੋਊਗਾ। ਨਹੀਂ ਤੇ ਇੱਕ ਸ਼ੇਰ ਤੁਹਾਡੇ ਉੱਤੇ ਬਹੁਤ ਖੂਬ ਢੁੱਕਦਾ ਵਾ, ਮੈਂ ਤੁਹਾਨੂੰ ਇਹ ਇਹ ਲਾਈਨਾਂ ਸੰਬੋਧਨ ਕਰਨੀਆਂ ਚਾਹੁੰਦਾ ਵਾਂ। ਪਹਿਲਾਂ ਤੇਰਾ ਮਜ਼ਾਕ ਉਡਾਉਂਦੇ ਰਹੇ ਸੀ ਮੁੱਖ ਮੰਤਰੀ ਜਦੋਂ ਤੱਕ ਤੁਸੀਂ ਬਣੇ ਨਹੀਂ ਸੀ, ਤੈਨੂੰ ਭੰਡ ਕਹਿ ਕੇ, ਤੈਨੂੰ ਸ਼ਰਾਬੀ ਕਹਿ ਕੇ, ਪਰ ਉਸ ਜਦੋਂ ਤੇਰੀ ਉਹ ਮਤਲਬ ਬਦਨਾਮੀ ਕਰਦੇ ਸੀਗੇ, ਉਸ ਬਦਨਾਮੀ ਦੇ ਵਿੱਚ ਵੀ ਤੂੰ ਪੰਜਾਬੀਆਂ ਨੂੰ ਸੁਪਨੇ ਵਿਖਾਏ, ਪੰਜਾਬੀਆਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ ਤੂੰ ਪ੍ਰਣ ਲਿਆ ਤੇ ਤੂੰ ਇਹ ਕਿਹਾ ਸੀਗਾ ਵੀ ਮੈਂ ਕੋਈ ਕਸਰ ਜਿਹੜੀ ਨਹੀਂ ਛੱਡੂੰਗਾ। ਪਰ ਜੇ ਤੂੰ ਉਹ ਪੰਜਾਬੀਆਂ ਦੇ ਸੁਪਨੇ ਹੁਣ ਪੂਰਾ ਨਹੀਂ ਨਿਭਾ ਰਿਹਾ, ਤੇ ਫਿਰ ਇਹ ਸ਼ਾਇਰ ਨੇ ਇੱਕ ਬਹੁਤ ਖੂਬ ਤੇਰੇ ਉੱਤੇ ਲਿਖਿਆ ਵਾ ਕਿ थकी थकी हुई पलकों से, थकी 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 हुई पलकों से ख्वाब लिखता रहा वो रेगज़ार, वो रेगज़ार ਕਹਿੰਦੇ ਆ ਰੇਗਿਸਤਾਨ ਨੂੰ, वो रेगज़ार में था और गुलाब लिखता रहा, जिसे पुकारा गया था बड़ी हिकारत से, वो दुश्मन को भी इज्जत माब लिखता रहा। अब उस कलम से कसीदे लिखाए जाते हैं, वही कलम जो कभी इनकलाब लिखता रहा। ਇਹ ਫੇਰ ਸ਼ੇਰ ਤੁਹਾਡੇ ਉੱਤੇ ਢੁੱਕਦਾ ਵਾ ਜੇ ਤੁਸੀਂ ਪੰਜਾਬੀਆਂ ਦੇ ਨਾਲ ਇਨਸਾਫ ਨਹੀਂ ਕਰਦੇ। ਹੁਣ ਮੈਂ ਜੋ ਤੁਹਾਨੂੰ ਬਿਕਰਮ ਦੇ ਹੱਕ 'ਚ ਬੋਲਣ ਵਾਲੇ ਆ, ਜੋ ਤੁਹਾਨੂੰ ਮਤਲਬ ਇਹ ਇਹ ਜਿਹੜੇ ਜਿਹੜੇ ਵੀ ਉਹਦੇ ਉੱਤੇ ਸਫਾਈਆਂ ਦੇ ਰਹੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਾ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਜਿਹਦੇ ਵਿੱਚ ਖਹਿਰਾ ਸਾਹਿਬ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਨੇ ਮਤਲਬ ਇੱਕੋ ਹੀ ਇਹ ਬਿਆਨ ਜਿਹੜਾ ਉਹ ਰਲਿਆ ਮਿਲਿਆ ਦਿੱਤਾ ਕਿ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਬਿਕਰਮ ਦੇ ਉੱਤੇ ਕੇਸ ਬਣਾਇਆ ਗਿਆ ਵਾ, ਉਹ ਕੋਈ ਨਸ਼ੇ ਦਾ ਕੇਸ ਨਹੀਂਗਾ, ਉਹ ਵੱਧ ਜਿਹੜੀ ਅਹੁਦੇ ਦੀ ਦੁਰਵਰਤੋਂ ਕਰਕੇ ਵੱਧ ਜਾਇਦਾਦ ਬਣਾਉਣ ਦਾ ਕੇਸ ਆ, ਕੋਈ ਐਨਡੀਪੀਐਸ ਦਾ ਕੇਸ ਥੋੜੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਕੇਸ ਡਰੱਗ ਦਾ ਕੇਸ ਨਹੀਂ ਵੀ ਹੈਗਾ, ਕਨਫਲਿਕਟ ਆਫ ਜਿਹੜਾ ਇੰਟਰਸਟ ਦਾ ਕੇਸ ਆ, ਤੇ ਫਿਰ ਕੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਹਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਵਾ? ਇਹਦੇ ਵਿੱਚ Punjab ਦੀ ਕੋਈ ਲੁੱਟ ਖਸੁੱਟ ਨਹੀਂ ਹੋਈ? ਇਹਦੇ ਵਿੱਚ Punjab ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ?
ਇਹਦੇ ਵਿੱਚ ਆਪਾਂ ਨੂੰ ਬੜਾ ਮਤਲਬ ਮਾਣ ਮਹਿਸੂਸ ਹੋ ਰਿਹਾ ਇਹਨਾਂ ਚੀਜ਼ਾਂ ਮ- ਇਹ ਇਹ ਗੱਲਾਂ ਕਹਿ ਕੇ ਵੀ ਇਹ ਨਸ਼ੇ ਵਾਲਾ ਕੇਸ ਨਹੀਂ, ਇਹ Punjab ਨੂੰ ਲੁੱਟਣ ਵਾਲਾ ਕੇਸ ਆ, ਇਹ ਪੈਸੇ ਵੱਧ ਇਕੱਠੇ ਕਰਨ ਵਾਲਾ ਕੇਸ ਆ। ਮੈਂ ਹਮਾਇਤ ਕਰਨ ਵਾਲੇ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਤੇ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵੀ ਪੰਜ ਸੌ ਚਾਲੀ ਕਰੋੜ ਰੁਪਈਆ ਬਹੁਤ ਘੱਟ ਰਕਮ ਆ। ਇਸ ਤੋਂ ਵੱਧ ਕਿਤੇ ਇੱਕ ਸਾਲ ਦਾ, ਦਸ ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ, ਪੰਜ ਸੌ ਚਾਲੀ ਕਰੋੜ ਤੋਂ ਵੱਧ ਇੱਕ ਸਾਲ ਦਾ ਤੇ ਇਹਨਾਂ ਨੂੰ ਰੇਤਾ ਦੇ ਵਿੱਚ ਹੀ ਆ ਜਾਂਦਾ ਰਿਹਾ ਸੀਗਾ, ਜਿਹੜਾ ਇਹਨਾਂ ਦੀ ਕੋਠੀ ਪੈਸਾ ਆਉਂਦਾ ਰਿਹਾ ਵਾ। ਮੈਂ Punjab ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਬਣੀ, ਬਾਦਲ ਸਰਕਾਰ ਨਹੀਂ ਸੀ ਬਣੀ, ਪਹਿਲਾਂ ਕਿਸੇ ਨੇ ਨਜਾਇਜ਼ ਮਾਈਨਿੰਗ ਹੁੰਦੀ ਹੈ ਕਿਸੇ ਨੂੰ ਪਤਾ ਸੀਗਾ ਵੀ ਨਜਾਇਜ਼ ਮਾਈਨਿੰਗ ਵੀ ਕੋਈ ਸ਼ਬਦ ਆ? ਇਹ ਸ਼ਬਦ ਵੀ ਕਿਸੇ ਨੇ ਸੁਣਿਆ ਸੀਗਾ ਨਜਾਇਜ਼ ਮਾਈਨਿੰਗ ਕੀ ਆ? ਕਿਵੇਂ ਰੇਤਾ ਦੇ ਉੱਤੇ ਕਬਜ਼ਾ ਕੀਤਾ ਗਿਆ, ਕਿਵੇਂ ਇਹਨੂੰ ਮਹਿੰਗਾ- ਮਹਿੰਗਾ ਕੀਤਾ ਗਿਆ, ਕਿਵੇਂ Punjab ਨੂੰ ਲੁੱਟਿਆ ਗਿਆ।